ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਬਦਲੀ ਕਾਲ ਕੀ,
ਗਿਰ ਗਿਰ ਪੜੇ ਅੰਗਿਆਰ, ਗਿਰ ਗਿਰ ਪੜੇ ਅੰਗਿਆਰ, ਗਿਰ ਗਿਰ ਪੜੇ ਅੰਗਿਆਰ।
ਹੁਕਮ ਵਜਾਉਂਦੇ ਸਾਧੂ, ਭੇਜੇ ਕਰਤਾਰ ਦੇ। ਹੁਕਮ ਵਜਾਉਂਦੇ ਸਾਧੂ, ਭੇਜੇ ਕਰਤਾਰ ਦੇ।
ਹੁਕਮ ਵਜਾਉਂਦੇ ਸਾਧੂ, ਭੇਜੇ ਕਰਤਾਰ ਦੇ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ। ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ, ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ।
ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ, ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਨਾ ਕੋਈ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ।
ਹੋਰ ਕਿਹੜੀ ਨਿਮਾਣੀ ਦੀ ਥਾਂ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ, ਚਾਅ ਸੋਹਣਿਆ ਵੇ ਸਾਨੂੰ ਤੇਰੇ ਮਿਲਣ ਦਾ।
ਸਾਰੀ ਸੰਗਤ ਦੇ ਹਿਰਦੇ ਵਿੱਚੋਂ ਅੱਜ ਇੱਕ ਆਵਾਜ਼ ਨਿਕਲਦੀ ਹੈ, ਸਤਿਗੁਰ ਸੱਚੇ ਪਾਤਸ਼ਾਹ।
ਰੂਹ ਗਦਗਦ ਹੋ ਗਈ ਆ, ਰੂਹ ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ।
ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦਗਦ ਹੋ ਗਈ ਆ, ਗੁਰੂ ਜੀ ਦਰਸ਼ਨ।
ਲੇਖੇ ਵਿੱਚ ਲਾਏ ਨਾਂ, ਉਹਨਾਂ ਥਾਵਾਂ ਨੂੰ ਕੀ ਕਰਨਾ।
ਤੇਰੇ ਲੇਖੇ ਵਿੱਚ ਲਾਏ ਨਾਂ, ਉਹਨਾਂ ਥਾਵਾਂ ਨੂੰ ਕੀ ਕਰਨਾ। ਤੇਰੇ ਲੇਖੇ ਵਿੱਚ ਲਾਏ ਨਾਂ, ਉਹਨਾਂ ਥਾਵਾਂ ਨੂੰ ਕੀ ਕਰਨਾ।
ਜਿਹੜੇ ਲੇਖੇ ਵਿੱਚ ਲਾਏ ਨਾਂ, ਉਹਨਾਂ ਥਾਵਾਂ ਨੂੰ ਕੀ ਕਰਨਾ। ਲੇਖੇ ਵਿੱਚ ਲਾਏ ਨਾਂ, ਉਹਨਾਂ ਥਾਵਾਂ ਨੂੰ ਕੀ ਕਰਨਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ।
ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ।
ਸਜ ਕੇ ਕਤਾਰਾਂ ਵਿੱਚ ਬੈਠੀਆਂ, ਸਜ ਕੇ ਕਤਾਰਾਂ ਵਿੱਚ ਬੈਠੀਆਂ, ਗੁਰੂ ਕੀਆਂ ਸੰਗਤਾਂ ਪਿਆਰੀਆਂ, ਜ਼ਿੰਦਗੀ ਸਫਲ ਕਰ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਜ਼ਿੰਦਗੀ ਸਫਲ ਕਰ ਦਿੰਦੀਆਂ, ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ।
ਤੇ ਨਰ ਦੋਜਕ ਜਾਹੇਂਗੇ, ਸਤ ਪਾਖੈ ਰਵਿਦਾਸ। ਬਾਬਾ ਪਿੱਪਲ ਦਾਸ, ਗੁਰੂ ਸਰਵਨ ਦਾਸ, ਹਰੀਦਾਸ ਗੁਰ ਜੋਏ, ਸੋ ਹਮਰੀ ਰੱਖਿਆ ਕਰੇ, ਬਿਘਨ ਨ ਲਾਗੈ ਕੋਏ। ਧੰਨ ਧੰਨ ਸਤਿਗੁਰ। ਦਾਸ ਸਤ ਕੇ ਸਮ ਹੈ, ਟਿਕਵੈ ਨਾਹਿ ਅਸਤ। ਉਹ ਜੋ ਸੱਚ ਹੈ, ਉਹ ਹਮੇਸ਼ਾ ਸੱਚ ਰਹੇਗਾ ਤੇ ਸੱਚ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਵਣ ਦਾਸ ਗੁਰੂ ਮਹਾਰਾਜ ਕੀ ਜੈ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ।
ਹਾਂਜੀ, ਜੋ ਸੰਤ ਸੰਮੇਲਨ ਕਰਾਇਆ ਗਿਆ, ਪੂਰੀ ਜਾਣਕਾਰੀ ਦਿਓ।
ਸਾਡੇ ਪਿੰਡ 'ਚ ਜੋ ਸੰਤ ਸੰਮੇਲਨ ਕਰਵਾਇਆ ਗਿਆ ਜੀ, ਇਹ ਡੇਰਾ ਸੱਚਖੰਡ ਦੇ ਮਹਾਨ ਮਹਾਪੁਰਸ਼ 108 ਸਵਾਮੀ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਹੇਠ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਇਲਾਕੇ ਦੀਆਂ ਸੰਗਤਾਂ, ਬਿਛੋਹੀ ਦੀਆਂ ਸੰਗਤਾਂ ਵੱਲੋਂ ਕੀਤਾ ਗਿਆ ਜੀ ਔਰ ਪਹਿਲੀ ਵਾਰ ਸਮਾਗਮ ਹੋਇਆ ਹੈ। ਸਾਰੇ ਨਗਰ ਨੇ, ਸੰਗਤਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਕਾਫੀ ਸਾਲਾਂ ਤੋਂ ਸੰਗਤਾਂ ਦੀ ਇੱਛਾ ਸੀ, ਉਹ ਪੂਰੀ ਹੋਈ ਆ ਤੇ ਮਹਾਰਾਜ ਜੀ ਨੇ ਐਨ ਖੁੱਲ੍ਹੇ ਦਰਸ਼ਨ ਦੀਦਾਰੇ ਦਿੱਤੇ ਨੇ। ਸੰਗਤਾਂ ਬਹੁਤ ਖੁਸ਼ ਆ ਔਰ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੋਇਆ ਆ ਔਰ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਤੋਂ ਅੱਗੇ ਤੋਂ ਵੀ ਸੰਗਤਾਂ ਸਾਥ ਦਿੰਦੀਆਂ ਰਹਿਣਗੀਆਂ ਤੇ ਮਹਾਂਪੁਰਸ਼ ਸੰਗਤਾਂ ਨੂੰ ਹਮੇਸ਼ਾ ਦਰਸ਼ਨ ਦਿੰਦੇ ਰਹਿਣ ਤੇ ਬੜੇ
ਸੱਚਖੰਡ ਬੱਲਾਂ ਵਾਲੇ ਸੰਤ ਇੱਥੇ ਪਹੁੰਚੇ ਵਿਸ਼ੇਸ਼ ਤੌਰ ਤੇ, ਉਹਨਾਂ ਤੋਂ ਇਲਾਵਾ ਹੋਰ ਕਿਹੜੇ ਸੰਤ ਪਹੁੰਚੇ ਜੀ?
ਉਹਨਾਂ ਤੋਂ ਇਲਾਵਾ ਸਾਡੇ ਨਗਰ ਬਿਛੋਹੀ ਦੇ ਸੰਤ ਸਤਨਾਮ ਦਾਸ ਜੀ ਮਹਾਰਾਜ, ਡੇਰਾ ਗਿਆਨਪੁਰੀ ਜੀ, ਉਹਨਾਂ ਦਾ ਬੜਾ ਸਹਿਯੋਗ ਰਿਹਾ ਔਰ ਗੱਜਰ ਮਹਿਦੂਦ ਤੋਂ ਸੰਤ ਸਤਨਾਮ ਦਾਸ ਜੀ ਮਹਾਰਾਜ, ਡੇਰਾ ਗੱਜਰ ਮਹਿਦੂਦ ਤੋਂ, ਸੰਤ ਕੁਲਦੀਪ ਦਾਸ ਜੀ ਬਸੀ ਮਰੂਫ ਤੋਂ ਆਏ ਆ ਤੇ ਹੁਸ਼ਿਆਰਪੁਰ ਤੋਂ ਹੋਰ ਮਹਾਂਪੁਰਸ਼ ਸਾਰੇ ਪਹੁੰਚੇ ਨੇ ਜੀ। ਸਾਰਿਆਂ ਦਾ ਧੰਨਵਾਦ ਹੈ ਜੀ।
ਹੋਰ ਕੀ ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹੀ ਆ ਕਿ ਇਦਾਂ ਦੇ ਫੰਕਸ਼ਨ ਜਿਹੜੇ ਆ ਹੁੰਦੇ ਰਹਿਣੇ ਚਾਹੀਦੇ ਆ। ਮਹਾਂਪੁਰਸ਼ਾਂ ਦੇ ਸੰਗ ਲੜ ਕੇ ਸਾਡਾ ਜਿਹੜਾ ਲੱਗ ਕੇ ਹੀ ਜੀਵਨ ਸਫਲਾ ਹੋ ਸਕਦਾ ਆ ਤੇ ਸਮਾਗਮ ਹੁੰਦੇ ਰਹਿਣੇ ਚਾਹੀਦੇ ਨੇ ਆ, ਤਾਂ ਕਿ ਸਾਡੇ ਸਮਾਜ ਨੂੰ, ਕੌਮ ਨੂੰ ਇੱਕ ਅੱਛੀ ਸੇਧ ਮਿਲ ਸਕੇ।
ਇਹ ਸਮੂਹ ਜਿਹੜਾ ਸੰਤ ਸੰਮੇਲਨ ਆ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, NRI?
ਨਹੀਂ ਜੀ, ਕੋਈ NRI ਨਹੀਂ ਜੀ। ਇਹ ਪਿੰਡ ਦੀਆਂ ਸੰਗਤਾਂ ਨੇ ਹੀ ਵੱਧ ਚੜ੍ਹ ਕੇ ਸੇਵਾ ਆਪਣੀਆਂ ਦੇ ਕੇ ਸੇਵਾਵਾਂ ਜਿਹੜਾ ਹੈ ਮਹਾਂਪੁਰਸ਼ਾਂ ਦੇ ਸਾਥ ਨਾਲ ਹੀ ਹੋਇਆ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ। ਸੋ ਅੱਜ ਮਹਾਨ ਸੰਤ ਸੰਮੇਲਨ ਅਤੇ ਕੀਰਤਨ ਦਰਬਾਰ ਪਿੰਡ ਬਿਛੋਹੀ ਦੀ ਨਗਰ ਦੇ ਵਿੱਚ ਕਰਵਾਇਆ ਗਿਆ, ਜਿਸ ਦੀ ਰਹਿਨੁਮਾਈ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਉਹਨਾਂ ਵੱਲੋਂ ਕੀਤੀ ਗਈ। ਅੱਜ ਬਹੁਤ ਹੀ ਸੰਗਤਾਂ ਦਾ ਇਕੱਠ ਜੋ ਦੇਖਣ ਨੂੰ ਮਿਲਿਆ ਹੈ। ਪਹਿਲਾ ਸਮਾਗਮ ਸੀ, ਸੋ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ, ਸੰਗਤਾਂ ਦਾ ਬਹੁਤ ਇਕੱਠ ਹੋਇਆ ਹੈ, ਬਹੁਤ ਸਾਥ ਹੋਇਆ ਹੈ। ਸੋ ਸਮੂਹ ਨਗਰ ਦੀ ਸਾਧ ਸੰਗਤ ਨੂੰ ਅਤੇ ਇਲਾਕੇ ਦੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਸਮਾਗਮ ਦੇ ਲਈ। ਸੋ ਇਹੋ ਜਿਹੇ ਜੋ ਸਮਾਗਮ ਹਨ, ਜ਼ਰੂਰ ਸਾਨੂੰ ਰਲ ਮਿਲ ਕੇ ਇਸੇ ਤਰ੍ਹਾਂ ਕਰਵਾਉਣੇ ਚਾਹੀਦੇ ਹਨ। ਸਤਿਗੁਰੂ ਸਵਾਮੀ ਨਿਰੰਜਨ ਦਾਸ ਗੁਰੂ ਮਹਾਰਾਜ ਜੋ ਦਿਨ ਰਾਤ ਰਵਿਦਾਸੀਆ ਸਮਾਜ ਦੇ ਲਈ, ਰਵਿਦਾਸੀਆ ਕੌਮ ਦੇ ਲਈ ਮਿਹਨਤ ਕਰਦੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਅੰਮ੍ਰਿਤ ਬਾਣੀ ਦੇ ਪ੍ਰਚਾਰ ਪ੍ਰਸਾਰ ਕਰਦੇ ਨੇ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਘਰ ਘਰ ਲੈ ਕੇ ਜਾਂਦੇ ਹਨ। ਸੋ ਆਓ ਅਸੀਂ ਸਾਰੇ ਹੀ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਲੈ ਕੇ ਚੱਲੀਏ। ਸੋ ਅੱਜ ਜੋ ਸਮਾਗਮ ਹੋਇਆ ਹੈ, ਉਸ ਦੇ ਵਿੱਚ ਬਿਛੋਹੀ ਦੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੋਇਆ ਹੈ, ਮਹਾਂਪੁਰਸ਼ਾਂ ਦਾ ਸਹਿਯੋਗ ਹੋਇਆ ਹੈ, ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਹੋਇਆ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਕਹਿਣਾ ਹੈ ਕਿ ਸਾਧ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁ ਮਖੀਰਾ। ਇਸੇ ਤਰ੍ਹਾਂ ਸਾਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ।